ਕੁਛ ਗੱਲਾਂ ਐਸੀਆਂ ਹੁੰਦੀਆਂ ਨੇ ਜੋ ਕਿ ਉਹਨਾਂ ਦੀਆਂ ਪਹਿਲੇ ਮੈਰਿਜ ਹੀ ਹੁੰਦੀ ਹੈ, ਉਹਨਾਂ ਦੀ ਪਹਿਲਾਂ ਮੈਰਿਜ ਹੋਈ ਹੁੰਦੀ ਹੈ ਜੀ। ਜਦੋਂ ਮੇਰੀ ਮੈਰਿਜ ਕੋਰਟ ਮੈਰਿਜ ਰਜਿਸਟਰਡ ਹੋਣ ਲੱਗੀ, ਉਸ ਦਿਨ ਉਹ ਡਿਵੋਰਸ ਦਾ ਸਰਟੀਫਿਕੇਟ ਲੈ ਕੇ ਆਏ ਸੀ ਔਰ ਉਹ ਉਸ ਟਾਈਮ ਮੈਂ ਪੈਸੇ ਉਹਨਾਂ ਨੂੰ ਦੇ ਚੁੱਕਿਆ ਸੀ। ਮੈਂ ਕਿਹਾ ਵੀ ਮੈਂ ਤਾਂ ਤੈਨੂੰ ਪਹਿਲਾਂ ਹੀ ਪੱਚੀ ਲੱਖ ਰੁਪਏ ਦੇਈ ਬੈਠਾ, ਜਿਹੜੀ ਮੇਰੇ ਕੋਲ ਜ਼ਮੀਨ ਸੀ ਉਹ ਵੀ ਮੈਂ ਤੈਨੂੰ ਦੇਈ ਬੈਠਾ। ਮੇਰਾ ਨਾਮ ਹੈ ਸਾਬਰ ਅਲੀ,
ਅਹ ਕਿਹੜਾ ਪਿੰਡ ਆ ਤੁਹਾਡਾ? ਅਹ ਪੂਰਾ ਐਡਰੈਸ ਦੱਸੋ।
ਮੇਰਾ ਪਿੰਡ ਹੈ ਜੀ ਦਹਿਲੀਜ ਕਲਾਂ, ਜ਼ਿਲ੍ਹਾ Malerkotla ਦਾ ਰਹਿਣ ਵਾਲਾ ਮੈਂ।
ਅਹ ਜਿਹੜਾ ਜਦੋਂ ਤੁਹਾਡਾ ਵਿਆਹ ਹੋਇਆ, ਕੀ ਗੱਲਬਾਤ ਹੋਈ ਸਾਰੀ?
ਮੇਰਾ ਦੋ ਹਜ਼ਾਰ ਉੱਨੀ ਦੇ ਵਿੱਚ ਜੀ ਮੈਰਿਜ ਹੁੰਦੀ ਆ ਔਰ ਮੈਰਿਜ ਤੋਂ ਬਾਅਦ ਇੱਕ ਮਹੀਨਾ ਉਹ ਮੇਰੇ ਕੋਲੇ ਰਹਿੰਦੇ ਨੇ ਜੀ। ਮੇਰੀ ਮੈਰਿਜ ਹੁੰਦੀ ਹੈ ਦੋ ਹਜ਼ਾਰ ਉੱਨੀ ਦੇ ਵਿੱਚ, ਸਰੋਜ ਅਖਤਰ ਮਲਿਕ ਦੇ ਨਾਲ ਹੁੰਦੀ ਹੈ ਜੀ, ਜੋ ਕਿ ਪਿੰਡ ਕੁਰੜ ਦੇ ਰਹਿਣ ਵਾਲੇ ਨੇ, ਜਿਨ੍ਹਾਂ ਦਾ ਜ਼ਿਲ੍ਹਾ ਬਰਨਾਲਾ ਜੀ। ਅਤੇ ਉਹਨਾਂ ਨਾਲ ਮੈਰਿਜ ਹੁੰਦੀ ਆ। ਮੈਰਿਜ ਤੋਂ ਬਾਅਦ ਇੱਕ ਮਹੀਨਾ ਉਹ ਮੇਰੇ ਕੋਲੇ ਰਹਿੰਦੇ ਨੇ ਜੀ। ਇੱਕ ਮਹੀਨਾ ਰਹਿਣ ਦੇ ਬਾਅਦ ਅਸੀਂ ਸਾਡੀ ਵਧੀਆ ਮਤਲਬ ਫੈਮਿਲੀ ਤੌਰ 'ਤੇ ਚੱਲਦਾ ਕੰਮ ਜੀ। ਔਰ ਇੱਕ ਮਹੀਨਾ ਅਸੀਂ ਬਾਹਰ ਜਾਣੀ ਹੋਟਲਾਂ ਦੇ ਵਿੱਚ ਹੀ ਰਹੇ, ਆਪਣੇ ਘਰੇ ਤਾਂ ਮੇਰੇ ਇੱਕ ਦਿਨ ਨਹੀਂ ਰਹੇ ਹੈਗੇ ਉਹ। ਔਰ ਵਿਆਹ ਹੋਣ ਦੇ ਬਾਅਦ ਇੱਕ ਮਹੀਨੇ ਤੋਂ ਬਾਅਦ ਉਹ ਫਿਰ ਬਾਹਰ ਕਨੇਡਾ ਚਲੇ ਜਾਂਦੇ ਨੇ ਜੀ। ਕਨੇਡਾ ਚੱਲਣ ਤੋਂ ਬਾਅਦ ਮੇਰੇ ਨਾਲ ਵਧੀਆ ਸਾਲ ਗੱਲ ਹੁੰਦੀ ਆ ਅਤੇ ਉੱਥੇ ਜਾ ਕੇ ਉਹ ਮੇਰੀ ਤੀਜੇ ਕੁ ਮਹੀਨੇ, ਤਿੰਨ ਮਹੀਨਿਆਂ ਬਾਅਦ ਹੀ ਫਾਈਲ ਲਾ ਦਿੰਦੇ ਨੇ ਕਨੇਡਾ ਦੇ ਵਿੱਚ। ਔਰ ਫਾਈਲ ਲਾਉਣ ਤੋਂ ਬਾਅਦ ਮੇਰਾ ਦੋ ਸਾਲਾਂ ਬਾਅਦ ਵਿੱਚ ਕਰੋਨਾ ਆ ਗਿਆ ਸੀ, ਉਹਦੇ ਵਿੱਚ ਦੋ ਸਾਲਾਂ ਬਾਅਦ ਮੇਰੀ ਫਾਈਲ ਚੱਕੀ ਜਾਂਦੀ ਹੈ ਜੀ। ਜਿਹਦੇ ਵਿੱਚੋਂ ਫਾਈਲ ਚੱਕਣ ਤੋਂ ਬਾਅਦ ਮੇਰੀ ਫਾਈਲ ਦੇ ਵਿੱਚ ਮੇਰੀ ਇੰਟਰਵਿਊ ਪੈਂਦੀ ਹੈ ਦਿੱਲੀ ਜੀ।
ਦਿੱਲੀ ਇੰਟਰਵਿਊ ਪੈਂਦੀ ਹੈ, ਇੰਟਰਵਿਊ ਦੇ ਵਿੱਚੋਂ ਮੈਂ ਮਤਲਬ ਰਿਫਿਊਜ਼ਲ ਆ ਜਾਂਦੀ ਮੇਰੀ, ਜਿਹਦੇ ਵਿੱਚ ਕੁਛ ਉਹ ਸਵਾਲ ਪੁੱਛਦੇ ਨੇ ਔਰ ਮੈਂ ਉਹਨਾਂ ਨੂੰ ਜਵਾਬ ਦਿੰਦਾ ਗਾ। ਮੈਰਿਜ ਦੇ ਰਿਲੇਟਡ ਜਿਹੜੀਆਂ ਵੀ ਗੱਲਾਂ ਪੁੱਛਦੇ ਨੇ, ਮੈਂ ਉਹਨਾਂ ਨੂੰ ਦੱਸ ਦਾਂਗਾ। ਔਰ ਕੁਛ ਗੱਲਾਂ ਐਸੀਆਂ ਹੁੰਦੀਆਂ ਨੇ ਜੋ ਕਿ ਉਹਨਾਂ ਦੀਆਂ ਪਹਿਲੇ ਮੈਰਿਜ ਦੀ ਹੁੰਦੀ ਆ, ਉਹਨਾਂ ਦੀ ਪਹਿਲਾਂ ਮੈਰਿਜ ਹੋਈ ਹੁੰਦੀ ਹੈ ਜੀ। ਪਹਿਲਾਂ ਉਹਨਾਂ ਦੀ ਇੱਕ ਮੈਰਿਜ ਹੋਈ ਹੋਈ ਸੀ, ਜਿਹਦੇ ਬਾਅਦ ਉਹ ਮੇਰੇ ਤੋਂ ਅੰਬੈਸੀ ਕੁਐਸਚਨ ਕਰਦੀ ਆ ਵੀ ਜੋ ਉਹਨਾਂ ਦੀ ਪਹਿਲੀ ਮੈਰਿਜ ਹੋਈ ਆ, ਵੀ ਉਹਦੇ ਵਿੱਚੋਂ ਤੁਸੀਂ ਮੈਨੂੰ ਐਂ ਦੱਸੋ ਵੀ ਉਹਨਾਂ ਤੋਂ ਉਹ ਖਰਚਾ ਲੈਂਦੀ ਆ ਜਾਂ ਉਹਨਾਂ ਨਾਲ ਹਲੇ ਗੱਲ ਕੰਟੈਕਟ ਦੇ ਵਿੱਚ ਹੈਗੀ ਆ। ਜੋ ਕਿ ਮੇਰੀ ਘਰ ਵਾਲੀ ਨੇ ਮੈਨੂੰ ਪਹਿਲਾਂ ਹੀ ਇਹ ਗੱਲ ਤੋਂ ਜਵਾਬ ਦੇ ਦਿੱਤਾ ਸੀ ਵੀ ਤੂੰ ਉਹ ਪਹਿਲੀ ਮੈਰਿਜ ਦੇ ਵਿੱਚ ਮੇਰੇ ਨਾਲ ਕੋਈ ਰਿਲੇਟਡ ਉਹਦੇ ਨਾਲ ਗੱਲ ਕਰਨੀ ਹੈ ਨਹੀਂ, ਜੋ ਹੋ ਗਿਆ ਹਵਾ ਗਿਆ ਜੀ।
ਹੂੰ ਪਹਿਲਾਂ ਪਤਾ ਸੀ ਤੁਹਾਨੂੰ ਵੀ ਉਹਦੀ ਮੈਰਿਜ ਪਹਿਲਾਂ ਹੋਈ?
ਨਹੀਂ ਜੀ, ਉਹ ਮੈਨੂੰ ਪਤਾ ਨਹੀਂ ਸੀ। ਜਦੋਂ ਮੇਰੀ ਮੈਰਿਜ ਕੋਰਟ ਮੈਰਿਜ ਰਜਿਸਟਰਡ ਹੋਣ ਲੱਗੀ, ਉਸ ਦਿਨ ਉਹ ਡਿਵੋਰਸ ਦਾ ਸਰਟੀਫਿਕੇਟ ਲੈ ਕੇ ਆਏ ਉੱਥੇ ਜੀ। ਔਰ ਉਹ ਉਸ ਟਾਈਮ ਮੈਂ ਪੈਸੇ ਉਹਨਾਂ ਨੂੰ ਦੇ ਚੁੱਕਿਆ ਸੀ, ਜੋ ਕਿ ਮੈਂ ਪੱਚੀ ਲੱਖ ਰੁਪਏ ਵਿਚੋਲੇ ਦੇ ਥਰੂ ਦਿੱਤਾ ਗਾ। ਵਿਚ
ਵਿਚੋਲਾ ਕੌਣ ਸੀ ਔਰ ਕਿਵੇਂ ਤੁਹਾਡੀ ਪੂਰੀ ਡੀਲ ਆ ਜਿਹੜੀ ਉਹ ਕਿੰਨੇ ਚ ਕਿਵੇਂ ਹੋਈ, ਉਹ ਵੀ ਦੱਸੋ।
ਜੋ ਵਿਚੋਲਾ ਜੀ, ਉਹ ਉਹਨਾਂ ਦੀ ਮਾਸੀ ਦਾ ਲੜਕਾ ਜਲਾਲਦੀਨ ਵਿਚੋਲਾ ਸੀ, ਜੋ ਸਾਡੇ ਪਿੰਡ ਦੇ ਰਹਿਣ ਵਾਲੇ ਨੇ। ਔਰ ਉਹ ਸਾਡੇ ਘਰੇ ਆਉਂਦਾ ਜਾਂਦਾ ਵਧੀਆ ਸੀ ਔਰ ਇਹ ਕੁੜੀ ਲਈ ਰਿਸ਼ਤਾ ਲੱਭ ਰਹੇ ਸੀ। ਉਹ ਮੈਨੂੰ ਕਹਿ ਰਿਹਾ ਸੀ ਵੀ ਮਤਲਬ ਤੇਰਾ ਮੈਂ ਇੱਦਾਂ ਕਰਕੇ ਵਿਆਹ ਕਰਾ ਦਿੰਦਾ, ਜੋ ਕਿ ਆਪਾਂ ਤੋਂ ਬੱਤੀ ਲੱਖ ਦੀ ਡੀਲ ਕਰ ਰਹੇ ਨੇ। ਉਹ ਕਹਿੰਦਾ ਉਹਦੇ ਵਿੱਚੋਂ ਜੋ ਕਿ ਪੱਚੀ ਲੱਖ ਰੁਪਏ ਆਪਾਂ ਉਹਨਾਂ ਨੂੰ ਕੈਸ਼ ਦੇਵਾਂਗੇ, ਬਾਕੀ ਜਦੋਂ ਤੂੰ ਇੰਡੀਆ ਛੱਡ ਕੇ ਕਨੇਡਾ ਪਹੁੰਚ ਗਿਆ, ਬਾਕੀ ਉੱਧਰ ਦੇਵਾਂਗੇ ਜਾ ਕੇ। ਔਰ ਇੱਦਾਂ ਉਹਨਾਂ ਨੇ ਗੱਲ ਮੇਰੇ ਨਾਲ ਕਰਕੇ, ਚਲੋ ਮੇਰੀ ਮਤਲਬ ਮੈਂ ਵੀ ਕਿਹਾ ਵੀ ਚਲੋ ਕੋਈ ਗੱਲ ਨਹੀਂ, ਵੀ ਜੇ ਆਪਣਾ ਠੀਕ ਹੁੰਦਾ ਵੀ ਕਨੇਡਾ ਜਾ ਰਹੇ ਆਪਾਂ ਤਾਂ ਕੋਈ ਗੱਲ ਨਹੀਂ, ਆਪਾਂ ਕਰ ਦਿਆਂਗੇ। ਔਰ ਮੈਂ ਆਪਣੀ ਜਿਹੜੀ ਜ਼ਮੀਨ ਸੀ ਸਾਰੀ ਵੇਚ ਚੁੱਕਿਆ ਸੀ। ਵੇਚ ਕੇ ਫਿਰ ਉਹਨਾਂ ਨੂੰ ਮੈਂ ਪੈਸੇ ਦਿੱਤੇ ਸੀ। ਔਰ ਇੱਦਾਂ ਵਿਚੋਲੇ ਨੇ ਸਾਡੀ ਡੀਲ ਜਿਹੜੀ ਹੋਈ ਸੀ ਉਹਨਾਂ ਨਾਲ ਇੱਦਾਂ ਹੋਈ ਸੀ। ਔਰ ਵਿਚੋਲੇ ਨੇ ਸਾਰੀ ਜ਼ਮੀਨ ਵਿਚੋਲੇ ਨੂੰ ਹੀ ਮੈਂ ਦਿੱਤੀ ਆ, ਵਿਚੋਲੇ ਨੇ ਹੀ ਉਹਨਾਂ ਨੂੰ ਪੇਮੈਂਟ ਸਾਰੀ ਦਿੱਤੀ ਆ, ਜੋ ਕਿ ਉਹਨਾਂ ਦੀ ਮਾਸੀ ਦਾ ਲੜਕਾ ਗਾ।
ਮਤਲਬ ਜਦੋਂ ਕਨੇਡਾ ਚਲੇ ਗਏ, ਤੁਹਾਡੇ ਨਾਲ ਗੱਲਬਾਤ ਕਰਦੇ ਰਹੇ, ਉਸ ਤੋਂ ਬਾਅਦ ਕਦੋਂ ਮਤਲਬ ਤੁਹਾਨੂੰ ਇਹ ਲੱਗਿਆ ਕਿ ਹੁਣ ਮੈਨੂੰ ਇਹਨਾਂ ਨੇ ਲਿਜਾਣਾ ਨਹੀਂ, ਔਰ ਜਾਂ ਕੀ ਉਹਨਾਂ ਨੇ ਤੋੜ ਕੇ ਤੁਹਾਨੂੰ ਕੀ ਜਵਾਬ ਦਿੱਤਾ?
ਹਾਂਜੀ। ਮੇਰੀ ਜੀ ਦੋ ਸਾਲ ਉਹਨਾਂ ਨਾਲ ਵਧੀਆ ਪੂਰੀ ਗੱਲ ਚੱਲਦੀ ਰਹੀ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ, ਜਿੰਨਾ ਚਿਰ ਫਾਈਲ ਸਾਡੀ ਲੱਗੀ ਰਹੀ ਆ। ਔਰ ਉਹ ਮੇਰੇ ਨਾਲ ਕੰਟੈਕਟ 'ਚ ਰਹੇ ਨੇ, ਦਿਨ ਰਾਤ ਸਾਡੀਆਂ ਗੱਲਾਂ ਵੀ ਚੱਲਦੀਆਂ ਰਹੀਆਂ, ਅਸੀਂ ਗੱਲ ਕਰਦੇ ਰਹੇ, ਹਰ ਪਾਸੇ ਉਹ ਹੁੰਦੇ ਰਹੇ। ਲੇਕਿਨ ਜਦੋਂ ਮੇਰੀ ਫਾਈਲ ਰਿਫਿਊਜ਼ਲ ਆ ਗਈ, ਰਿਫਿਊਜ਼ਲ ਆ ਗਈ, ਰਿਫਿਊਜ਼ਲ ਆ ਜਾਂਦੀ ਹੈ ਜੀ, ਕੋਈ ਏਡੀ ਵੱਡਾ ਮੈਟਰ ਨਹੀਂ ਹੈਗਾ ਵੀ ਇਹ ਕਿਹੜਾ ਵੀ ਮੁੜ ਕੇ ਫਾਈਲ ਲੱਗਣੀ ਨਹੀਂ। ਰਿਫਿਊਜ਼ਲ ਆ ਗਈ, ਰਿਫਿਊਜ਼ਲ ਆਉਣ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ। ਕਹਿੰਦੀ ਤੂੰ ਮੇਰਾ ਧਿਆਨ ਨਹੀਂ ਦਿੱਤਾ, ਤੂੰ ਐਂ ਨਹੀਂ ਕੀਤਾ, ਤੂੰ ਬਹੁਤ ਜਾਣੀ ਦੀ ਮੈਨੂੰ ਬੋਲੇ, ਕਿਉਂਕਿ ਮੈਂ ਜੀ ਉਹਨਾਂ ਨੂੰ ਪੈਸੇ ਦਿੱਤੇ ਹੋਏ ਸੀ, ਮੈਨੂੰ ਥੱਲੇ ਨੀਵਾਂ ਹੀ ਰਹਿ ਕੇ ਰਹਿਣਾ ਪੈਣਾ ਸੀ। ਮੇਰੀ ਰਿਫਿਊਜ਼ਲ ਉਹਨਾਂ ਦੇ ਕੱਢਣ ਤੋਂ ਬਾਅਦ ਉਹ ਮੈਨੂੰ ਕਹਿੰਦੇ, ਉਸ ਤੋਂ ਬਾਅਦ ਸਾਡਾ ਜਿਹੜਾ ਉਹ ਹੋਇਆਗਾ, ਮੈਂ ਉਹਨੂੰ ਕਿਹਾ ਵੀ ਤੂੰ ਇੱਕ ਵਾਰੀ ਇੰਡੀਆ ਆ ਜਾ, ਵੀ ਆਪਾਂ ਜਿਹੜੀ ਫਾਈਲ ਆ ਇਹ ਦੁਬਾਰਾ ਅਪਲੋਡ ਕਰ ਲਾਂਗੇ, ਦੁਬਾਰਾ ਬਣਾ ਲਾਂਗੇ, ਪ੍ਰੂਫ ਰੈਡੀ ਹੋਰ ਕਰ ਲੈਂਦੇ ਹਾਂ। ਜੋ ਫਾਈਲ ਦੇ ਵਿੱਚ ਲਾਏ ਸੀ ਪ੍ਰੂਫ, ਉਹ ਤਾਂ ਲੱਗ ਚੁੱਕੇ ਸੀ, ਉਹ ਤਾਂ ਰਿਫਿਊਜ਼ਲ ਆ ਗਈ ਸੀ। ਔਰ ਮੈਂ ਉਹਨੂੰ ਇੰਡੀਆ ਲਈ ਬੁਲਾਇਆ ਤਾਂ ਜੋ ਮੇਰੀ ਸਾਲੇਹਾਰ ਹੀਣਾ ਗਈ ਜੀ, ਉਹਨੇ ਬੋਲਿਆ ਕਿ ਤੁਸੀਂ ਪੈਸੇ ਦੇਵੋ ਤਾਂ ਉਹਨੂੰ ਅਸੀਂ ਇੰਡੀਆ ਬੁਲਾਵਾਂਗੇ, ਕਿਉਂਕਿ ਮੇਰੀ ਘਰ ਵਾਲੀ ਤਾਂ ਮੇਰੇ ਨਾਲ ਗੱਲ ਕਰਨ ਨੂੰ ਹਟ ਗਈ ਸੀ। ਜੋ ਗੱਲ ਕਰਦੀ ਸੀ ਮੇਰੀ ਸਾਲੇਹਾਰ ਨਾਲ ਕਰਦੀ ਸੀ ਉਹ, ਹੀਨਾ ਨਾਲ। ਹੀਨਾ ਨੂੰ ਉਹ ਕਹਿੰਦੀ ਸੀ ਤੂੰ ਭਾਬੀ ਉਹਨਾਂ ਨਾਲ ਗੱਲ ਕਰ। ਔਰ ਮੇਰੀ ਮੰਮੀ ਨੂੰ ਘੱਟੋ ਘੱਟ ਨਹੀਂ ਉਹਨਾਂ ਨੇ ਛੇ ਮਹੀਨੇ ਲਾਰਿਆਂ 'ਚ ਰੱਖਿਆ।
ਔਰ ਜਦੋਂ ਲਾਰਿਆਂ 'ਚ ਰੱਖਿਆ, ਔਰ ਫਿਰ ਮੈਂ ਉਹਨਾਂ ਨੂੰ ਆਡੀਓ ਮੈਸੇਜ ਕੀਤਾ, WhatsApp 'ਤੇ ਮੈਸੇਜ ਦਾ ਰਿਪਲਾਈ ਨਹੀਂ ਕਰਦੇ ਜੀ। ਮੈਂ ਉਹਨਾਂ ਨੂੰ ਮੈਸੇਜ ਕੀਤਾ ਵੀ ਮੈਂ ਕਿਹਾ ਵੀ ਸਰੋਜਾ ਤੂੰ ਮੇਰੀ ਗੱਲ ਤਾਂ ਸੁਣ, ਮੇਰਾ ਫੋਨ ਤਾਂ ਚੱਕ ਨਾ ਤੂੰ। ਤਾਂ ਉਹਨੇ ਮੈਨੂੰ ਅਪਲੋਡ ਦੁਬਾਰਾ ਉਹਨੇ ਮੈਨੂੰ ਮੈਂ ਜਵਾਬ ਦਿੱਤਾ ਕਿ ਮੈਂ ਤੇਰੇ ਨਾਲ ਗੱਲ ਕੋਈ ਨਹੀਂ ਕਰ ਸਕਦੀ ਜਿੰਨਾ ਚਿਰ ਤੂੰ ਮੇਰੇ ਘਰਦਿਆਂ ਨਾਲ ਪਹਿਲਾਂ ਸਹਿਮਤ ਨਹੀਂ ਹੁੰਦਾ ਗੱਲ ਨਾਲ, ਪਹਿਲਾਂ ਤੂੰ ਮੇਰੇ ਘਰਦਿਆਂ ਦੀ ਸੁਣ ਜੋ ਕਹਿੰਦੇ ਨੇ। ਔਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ। ਉਸ ਤੋਂ ਬਾਅਦ ਦੋ ਸਾਲਾਂ ਬਾਅਦ ਉਹਨਾਂ ਨੇ ਮੇਰਾ ਅਪਡੇਟ ਕਰਨਾ ਬੰਦ ਕਰਤਾ ਜੀ। ਉਦੋਂ ਨਾ ਕੋਈ ਮੈਸੇਜ ਨਾ ਵਾਸਤਾ, ਫਾਇਰ ਰਿਫਿਊਜ਼ਲ ਆਉਣ ਤੋਂ ਬਾਅਦ ਸਾਡੀ ਜਮ੍ਹਾਂ ਹੀ ਗੱਲ ਬੰਦ ਹੋ ਗਈ ਜੀ। ਉਹਨੇ ਜਵਾਬ ਸਮਾਰ ਕੇ ਦਿੱਤਾ, ਜਵਾਬ ਇਕੱਠੇ ਹੀ ਦਿੱਤਾ, ਕਹਿੰਦੀ ਮੈਂ ਕੁਛ ਨਹੀਂ ਕਰ ਸਕਦੀ, ਮੈਂ ਇੱਕ ਦਫਾ ਤੇਰੀ ਫਾਈਲ ਲਾਉਣੀ ਸੀ ਔਰ ਉਹ ਲਾ ਚੁੱਕੀ, ਹੁਣ ਮੈਂ ਦੁਬਾਰਾ ਫਾਈਲ ਲਵਾਉਣੀ ਆ। ਅਗਰ ਮੈਂ ਫਾਈਲ ਰਿਫਿਊਜ਼ ਹੋਣ ਤੋਂ ਬਾਅਦ ਇਹ ਵੀ ਕਿਹਾ ਸੀ ਉਹਨੂੰ ਵੀ ਅਪੀਲ ਕਰ ਲੈ ਇੱਕ ਵਾਰੀ ਐਮਬੈਸੀ ਨੂੰ, ਮਤਲਬ ਐ ਹੋਊਗਾ ਵੀ ਹਾਂ ਪੱਕੀ ਮੈਰਿਜ ਆ, ਕਿਉਂਕਿ ਆਪਣੀ ਕਿਹੜਾ ਕੋਈ ਕੰਡਕਟ ਮੈਰਿਜ ਹੋਈ ਆ। ਕਹਿੰਦੀ ਮੇਰੇ ਲਵੇ ਪੈਸੇ ਨਹੀਂ, ਮੈਂ ਨਹੀਂ ਅਪੀਲ ਕਰ ਸਕਦੀ। ਅਗਰ ਬਾਈ ਤੂੰ ਅਪੀਲ ਕਰਨੀ ਚਾਹੁੰਦਾ ਗਾ ਤਾਂ ਤੂੰ ਮੈਨੂੰ ਦੋ ਲੱਖ ਰੁਪਈਆ ਆਪਦਾ ਤਿੰਨ ਲੱਖ ਜਿੰਨਾ ਭੇਜਣਾ ਭੇਜ, ਮੈਂ ਇੱਥੋਂ ਅਪੀਲ ਕਰ ਦੂੰਗੀ। ਮੈਂ ਕਿਹਾ ਵੀ ਮੈਂ ਤਾਂ ਤੈਨੂੰ ਪਹਿਲਾਂ ਹੀ ਪੱਚੀ ਲੱਖ ਰੁਪਈਆ ਦੇਈ ਬੈਠਾ, ਜਿਹੜੀ ਮੇਰੇ ਕੋਲ ਜ਼ਮੀਨ ਸੀ ਉਹ ਵੀ ਮੈਂ ਤੈਨੂੰ ਦੇਈ ਬੈਠਾ, ਮੈਂ ਹੋਰ ਤੈਨੂੰ ਕਿੱਥੋਂ ਲਿਆ ਕੇ ਦੇਵਾਂ ਪੈਸੇ? ਕਹਿੰਦੀ ਉਹ ਮੈਨੂੰ ਪੈਸੇ ਤਾਂ ਤੈਨੂੰ ਦੇਣੇ ਪੈਣਗੇ, ਮੇਰੇ ਕੋਲ ਕੋਈ ਪੈਸਾ ਨਹੀਂ, ਮੈਂ ਨਹੀਂ ਲਾ ਸਕਦੀ ਪੈਸੇ। ਇੱਦਾਂ ਕਰਕੇ ਜੀ ਸਾਡਾ ਹੋ ਗਿਆ, ਮਤਲਬ ਉਹ ਜਵਾਬ ਦਿੱਤਾ ਉਹਨੇ ਮੈਨੂੰ। ਅੰਬੇ ਉਹ ਤੋਂ ਬਾਅਦ ਹੀ ਪਿਆ ਜਾਣ ਦੀ ਪੱਕਾ ਤਾਂ ਫਾਇਰ ਰਿਫਿਊਜ਼ਲ ਹੋਣ ਤੋਂ ਬਾਅਦ ਜੀ।
ਹੁਣ ਜਿਹੜਾ ਜੇ ਆਪਾਂ ਗੱਲ ਕਰੀਏ ਤਾਂ ਕਿੰਨਾ ਚਿਰ ਹੋ ਗਿਆ ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਨੂੰ?
ਮੈਨੂੰ ਜੀ ਘੱਟੋ ਘੱਟ ਨਹੀਂ ਹੁਣ ਸਾਲ ਤੋਂ ਵੱਧ ਹੀ ਹੋਣ ਵਾਲਾ ਗਾ ਜਿਹੜੀ ਮੇਰੀ ਗੱਲ ਹੋਣ ਨੂੰ ਹੋ ਗਿਆ। ਛੇ ਮਹੀਨੇ ਤਾਂ ਜਮੇ ਅਪਡੇਟ ਹੋ ਗਈ, ਛੇ ਮਹੀਨੇ ਤਾਂ ਮੇਰੀ ਕਾਟੀ ਵੱਜ ਗਈ ਉਹਨਾਂ ਦੀ, ਛੇ ਮਹੀਨੇ ਤਾਂ ਹੁਣ ਹੋਣ ਵਾਲੇ ਨੇ ਮੈਨੂੰ, ਜੋ ਕਿ ਮੇਰੀ ਕੋਈ ਗੱਲਬਾਤ ਜਮੇ ਬੰਦ ਹੋ ਗਈ।
ਤੁਸੀਂ ਵਿਚੋਲੇ ਨਾਲ ਜਾਂ ਉਹਨਾਂ ਦੇ ਘਰਦਿਆਂ ਨਾਲ ਕੋਈ ਗੱਲਬਾਤ ਕੀਤੀ?
ਹਾਂਜੀ ਸਰ, ਮੇਰੀ ਮੰਮੀ ਔਰ ਵਿਚੋਲਾ ਜਦੋਂ ਉਹਨਾਂ ਦੀ ਗੱਲਬਾਤ ਬੰਦ ਹੋ ਗਈ ਸਾਡੀ, ਤਾਂ ਮੈਂ ਵਿਚੋਲੇ ਨੂੰ ਕਿਹਾ ਵੀ ਇੱਦਾਂ ਕਰਕੇ ਉਹ ਮੇਰਾ ਫੋਨ ਨਹੀਂ ਚੱਕਦੇ। ਤਾਂ ਮੇਰੀ ਮੰਮੀ ਔਰ ਮੇਰਾ ਵਿਚੋਲਾ ਸਾਹਿਬ ਉਹਨਾਂ ਦੇ ਘਰੇ ਗਏ ਔਰ ਉਹਨਾਂ ਦੇ ਘਰੇ ਜਾ ਕੇ ਉਹਨਾਂ ਨਾਲ ਗੱਲ ਕਰਨ ਲੱਗੇ, ਤਾਂ ਮੇਰਾ ਸਾਲਾ ਜਿਹੜਾ ਰਾਜੂ ਆ, ਉਹਨੇ ਔਰ ਮੇਰੀ ਮੰਮੀ ਨੂੰ ਧੱਕੇ ਮਾਰ ਕੇ ਵਿਚੋਲੇ ਸਾਹਿਬ ਨੂੰ ਘਰੋਂ ਬਾਹਰ ਕੱਢਿਆ ਜੀ। ਕਹਿੰਦੇ ਜੀ ਸਾਡਾ ਦਿਮਾਗ ਨਾ ਖਰਾਬ ਕਰੋ, ਪੈਸੇ ਤੁਹਾਨੂੰ ਅਸੀਂ ਨਹੀਂ ਦੇ ਸਕਦੇ, ਤੁਹਾਡੀ ਫਾਈਲ ਲਾਉਣੀ ਸੀ ਇੱਕ ਵਾਰੀ ਲਾਤੀ, ਤੁਹਾਡੇ ਮੁੰਡੇ ਤੋਂ ਨਹੀਂ ਨਿਕਲੀ ਇੰਟਰਵਿਊ, ਅਸੀਂ ਹੁਣ ਇੱਕ ਵਾਰੀ ਫਾਈਲ ਲਾਉਣੀ ਸੀ ਲਾ ਚੁੱਕੇ, ਹੁਣ ਸਾਨੂੰ ਕੋਈ ਉਹ ਨਹੀਂ ਹੈਗੀ। ਹੁਣ ਹਾਲਾਂਕਿ ਉਲਟਾ ਕਿ ਸਾਡੇ 'ਤੇ ਜੀ ਠੂਲੀਵਾਲ ਥਾਣੇ ਦੇ ਵਿੱਚ ਸਾਡੇ 'ਤੇ ਕੰਪਲੇਂਟ ਕਰਾਈ, ਮੇਰੇ 'ਤੇ, ਵਿਚੋਲੇ 'ਤੇ, ਮੇਰੀ ਮੰਮੀ 'ਤੇ, ਔਰ ਠੂਲੀਵਾਲ ਥਾਣੇ ਸਾਨੂੰ ਫੋਨ ਕਰਕੇ ਬਕਾਇਦਾ ਸੱਦਿਆ ਗਿਆ ਉੱਥੇ।
ਕਾਹਦੀ ਕੰਪਲੇਂਟ ਦਿੱਤੀ ਤੁਸੀਂ?
ਕੰਪਲੇਂਟ ਕਰਾਈ ਵੀ ਸਾਨੂੰ ਕੁੱਟਣਾ ਪਿਆ ਜੀ, ਹਾਲਾਂਕਿ ਅਸੀਂ ਪੈਸੇ ਦੇਈ ਬੈਠੇ ਹਾਂ, ਸਾਰਾ ਕੁਛ ਹੀ ਦੇ ਸੀ, ਉਹਨੂੰ ਕੁੱਟਣਾ ਪਿਆ। ਉਹ ਤਾਂ ਗੱਲ ਕਰਨ ਆਏ ਸੀ, ਸਗੋਂ ਮੇਰੀ ਮੰਮੀ ਯਾਰ ਵਿਚੋਲਾ ਹੀ ਆਏ ਸੀ ਔਰ ਮੇਰਾ ਨਾਂ ਉੱਦਾਂ ਹੀ ਲਿਖਾਤਾ। ਮੈਂ ਗੱਡੀ ਚਲਾਉਣਾ ਹੀ, ਡਰਾਈਵਰੀ ਕਰਦਾ, ਕਿਸੇ ਦੇ ਥੱਲੇ ਨੌਕਰੀ ਕਰਦਾ, ਮੈਂ ਤਾਂ ਆਪਣੇ ਕੰਮ 'ਤੇ ਸੀ, ਮੈਂ ਤਾਂ ਗਿਆ ਹੀ ਨਹੀਂ। ਮੰਮੀ ਯਾਰ ਵਿਚੋਲਾ ਗਿਆ ਸੀ, ਉਹਨਾਂ ਨੂੰ ਉਹਨਾਂ ਨੇ ਧੱਕੇ ਮਾਰ ਕੇ ਬਾਹਰ ਕੱਢਤਾ। ਉਸ ਤੋਂ ਥੋੜ੍ਹੇ ਦਿਨਾਂ ਬਾਅਦ ਸਾਨੂੰ ਪਤਾ ਲੱਗਿਆ ਠੂਲੀਵਾਲ ਥਾਣੇ ਜਦੋਂ ਫੋਨ ਆਇਆ, ਕਹਿੰਦੇ ਤੁਹਾਨੂੰ ਉੱਥੇ ਬੁਲਾਇਆ, ਤਾਂ ਅਸੀਂ ਉੱਥੇ ਗਏ ਸੀ ਸਰ।
ਜਿਹੜਾ ਵਿਚੋਲਾ ਤੁਹਾਡੇ ਨਾਲ ਸਹਿਮਤ ਆ ਪੂਰੀ ਗੱਲ ਦੀ, ਉਹ ਇਹ ਗਵਾਹੀ ਦਿੰਦਾ ਕਿ ਹਾਂ ਇਹਨਾਂ ਨੇ ਇਹ ਪੈਸੇ ਇਸ ਤਰ੍ਹਾਂ ਸਾਰਾ ਕੁਝ ਹੋਇਆ?
ਹਾਂਜੀ ਹਾਂਜੀ ਸਰ, ਵਿਚੋਲੇ ਸਾਹਿਬ ਗਵਾਹੀ ਦਿੰਦੇ ਨੇ। ਅਸੀਂ ਇੱਕ ਦਿਨ ਪਹਿਲਾਂ ਵੀ ਮੀਡੀਆ ਬੁਲਾਇਆ ਸੀ, ਉੱਥੇ ਸਾਰਾ ਪਿੰਡ ਸਾਡਾ ਇਕੱਠ ਸੀ, ਮਤਲਬ ਸਰਪੰਚ ਪੰਚ ਸਾਰਾ ਪਿੰਡ ਦੇ ਜਿੰਨਾ ਵੀ ਸਾਡਾ ਪਿੰਡ ਦਾ ਪੰਚਾਇਤ ਮੈਂਬਰ ਸਾਰਾ ਇਕੱਠ ਸੀ ਸਾਡੇ ਘਰੇ। ਔਰ ਉੱਥੇ ਵਿਚੋਲੇ ਨੇ ਵੀ ਦਿੱਤਾ, ਵਿਚੋਲਾ ਕਹਿੰਦਾ ਮੇਰੀ ਮਾਸੀ ਦੀ ਧੀ ਹੈ ਜੀ ਉਹ, ਔਰ ਸਾ- ਅਸੀਂ ਪੈਸੇ ਦਿੱਤੇ ਨੇ। ਹਾਲਾਂਕਿ ਮੈਨੂੰ ਕੋਈ ਪਤਾ ਨਹੀਂ, ਮੈਂ ਉਹਨੇ ਪੈਸੇ ਸਾਰੇ ਆਪ ਦਿੱਤੇ ਨੇ, ਉਹ ਮੰਨਦੇ ਨੇ ਇਹ ਗੱਲ ਨੂੰ, ਜਿੱਥੇ ਮਰਜ਼ੀ ਕਹਿੰਦੇ ਸਾਤੋਂ ਕਰਾ ਲਓ, ਅਸੀਂ ਗਵਾਹੀ ਦੇਣ ਨੂੰ ਤਿਆਰ ਹਾਂ ਵੀ ਪੈਸੇ ਅਸੀਂ ਦਿੱਤੇ ਨੇ ਵਿਚੋਲੇ ਕਹਿੰਦੇ।
ਕੈਨੇਡਾ ਪੀਆਰ ਹੋ ਗਏ ਉਹ?
ਹਾਂਜੀ, ਉਹ ਕਨੇਡਾ 'ਚ ਪੀਆਰ ਨੇ ਜੀ।
ਅੱਛਾ, ਤੇ ਹੁਣ ਉਸ ਤੋਂ ਬਾਅਦ ਤੁਸੀਂ ਕੋਈ ਪੁਲਿਸ ਨੂੰ ਕਾਰਵਾਈ ਇਸ ਸੰਬੰਧੀ ਕੁਝ ਦਰਖਾਸਤ ਵਗੈਰਾ ਦਿੱਤੀ ਕਿਤੇ?
ਹਾਂਜੀ ਸਰ, ਅਸੀਂ ਐਸਐਸਪੀ ਸਾਹਿਬ ਗਰੇਵਾਲ ਸਾਹਿਬ ਸੀ ਜਦੋਂ, ਅਸੀਂ ਉਹਨਾਂ ਨੂੰ ਦਰਖਾਸਤ ਦਿੱਤੀ ਸੀ ਔਰ ਉਹਨਾਂ ਨੇ ਕੰਪਲੇਂਟ ਸਾਡੀ ਮਾਰਕ ਕੀਤੀ ਸੀ ਡੀਐਸਪੀ ਸਾਹਿਬ ਅਹਿਮਦਗੜ੍ਹ ਨੂੰ। ਅਹਿਮਦਗੜ੍ਹ ਕੋਲੇ ਸਾਡੀ ਇਨਕੁਆਰੀ ਦੋਨਾਂ ਜਣਿਆਂ ਦੀ ਚੱਲੀ, ਦੋਨੇ ਪਾਰਟੀਆਂ ਬੁਲਾਈਆਂ ਗਈਆਂ ਉੱਥੇ, ਤੇ ਦੋਨਾਂ ਪਾਰਟੀਆਂ ਦੇ ਬਿਆਨ ਤੋਂ ਬ- ਬਾਅਦ ਐਸਐਸਪੀ ਸਾਹਿਬ ਨੇ, ਆਪਣੇ ਡੀਐਸਪੀ ਸਾਹਿਬ ਨੇ ਸਾਡਾ ਪਰਚਾ ਬਣਾਤਾ ਜੀ। ਉਹਨਾਂ ਨੇ ਪਰਚਾ ਬਣਾ ਕੇ ਐਸਐਸਪੀ ਸਾਹਿਬ ਨੂੰ ਦਿੱਤਾ। ਐਸਐਸਪੀ ਸਾਹਿਬ ਦੀ ਬਦਲੀ ਹੋ ਗਈ। ਜੋ ਨ- ਨਵੇਂ ਐਸਐਸਪੀ ਸਾਹਿਬ ਆਏ ਨੇ, ਉਹਨਾਂ ਨੇ ਸਾਡੀ ਇਨਕੁਆਰੀ ਕਰਵਾਉਣ ਲਈ ਸਿਟੀ ਥਾਣਾ ਅਹਿਮਦਗੜ੍ਹ ਨੂੰ ਦਿੱਤੀ, ਬ੍ਰਾਂਚ ਨੂੰ ਉਹਨਾਂ ਨੂੰ, ਮਤਲਬ ਐਨਆਰਆਈ ਜਿਹੜੀ ਬ੍ਰਾਂਚ ਬਣੀ ਹੈ ਇੱਥੇ ਵੀ। ਉਹਨਾਂ ਨੇ ਜਦੋਂ ਬੁਲਾਇਆ ਜੀ ਸਾਡੀ ਪਾਰਟੀ ਨੂੰ, ਉਹਨਾਂ ਨੇ ਸਾਡੇ ਬਿਆਨ ਸਾਡੇ ਮਤਲਬ ਸੁਣੇ। ਉਸ ਤੋਂ ਬਾਅਦ ਸਾਡਾ ਉਹਨਾਂ ਨੇ ਕਹਿੰਦੇ ਵੀ ਤੁਹਾਡਾ ਮਹੂਆ ਜਿਹੜਾ ਵੀ ਤੁਸੀਂ ਜਿਹੜੇ ਪੈਸੇ ਨੇ ਵੀ ਉਹ ਤੁਸੀਂ ਉਹ ਜ਼ਿਲ੍ਹੇ 'ਚ ਦਿੱਤੇ ਨੇ, ਕੋਲਡ 'ਚ, ਕੋਲਡ ਪਿੰਡ ਦਿੱਤੇ ਨੇ, ਵੀ ਤੁਹਾਡਾ ਜਿਹੜਾ ਮਹੂਆ ਉਹ ਇੱਥੇ ਦਾ ਨਹੀਂ ਬਣਦਾ, ਵੀ ਤੁਹਾਡਾ ਉਹ ਬਣਦਾ ਗਾ ਬਰਨਾਲੇ ਜ਼ਿਲ੍ਹੇ ਦਾ।
ਹੂੰ।
ਔਰ ਐਸਐਸਪੀ ਸਾਹਿਬ ਨੇ ਸਾਡਾ ਜਿਹੜਾ ਹੁਣ ਪਰਚਾ ਗਾ ਉਹ ਬਰਨਾਲੇ ਜ਼ਿਲ੍ਹੇ ਦੇ ਵਿੱਚ ਭੇਜ ਦਿੱਤਾ ਗਾ ਜੀ।
ਅੱਛਾ, ਇਹ ਪੈਸੇ ਤੁਸੀਂ ਕਿਵੇਂ ਦਿੱਤੇ ਉਹਨਾਂ ਨੂੰ?
ਹਾਂਜੀ।
ਬਾਈ ਕੈਸ਼ ਦਿੱਤੇ, ਚੈੱਕ ਦਿੱਤਾ, ਕੀ ਦਿੱਤਾ?
ਨਹੀਂ ਸਰ, ਅਸੀਂ ਸਾਰੇ ਜੋ ਪੇਮੈਂਟ ਦਿੱਤੀ ਆ ਉਹ ਸਾਰੀ ਕੈਸ਼ ਦਿੱਤੀ ਆ ਔਰ ਉਹ ਵਿਚੋਲਿਆਂ ਨੇ ਆਪਣੇ ਹੱਥੀਂ ਦਿੱਤੀ ਆ, ਜਲਾਲਦੀਨ ਉਹਨਾਂ ਨੇ, ਤੇ ਉਹ ਅ, ਮਤਲਬ ਉਹ ਮੇਰੇ ਪਿੰਡ ਦੇ ਹੀ ਨੇ, ਉਹਨਾਂ ਨੇ ਉਹਨਾਂ ਦੇ ਮਾਸੀ ਦੇ ਲੜਕੇ ਨੇ ਜਲਾਲਦੀਨ ਔਰ ਕਾਲਾ, ਇਹ ਦੋਨੀ ਪੇਮੈਂਟ ਉਹਨਾਂ ਦੇ ਘਰੇ ਜਾ ਕੇ ਦਿੰਦੇ ਰਹੇ ਨੇ ਕੈਸ਼ ਜੀ।
ਹੂੰ। ਕੀ ਮੰਗ ਕਰਦੇ ਹੋ ਹੁਣ ਤੁਸੀਂ ਅਹ, ਪੁਲਿਸ ਪ੍ਰਸ਼ਾਸਨ ਤੋਂ ਔਰ ਪੰਜਾਬ ਸਰਕਾਰ ਤੋਂ?
ਸਰ, ਮੈਂ ਹੱਥ ਜੋੜ ਕੇ ਆਪਣੀ ਇਹੀ ਮੰਗ ਕਰਦਾਗਾ ਪੁਲਿਸ ਔਰ ਪ੍ਰਸ਼ਾਸਨ ਤੋਂ ਵੀ ਔਰ ਸਰਕਾਰ ਤੋਂ ਵੀ, ਵੀ ਮੇਰਾ ਇਹਨਾਂ ਤੋਂ ਇਨਸਾਫ ਦਿਵਾਇਆ ਜਾਵੇ। ਔਰ ਮੇਰੀ ਬੇਨਤੀ ਇਹੀ ਹੈ ਕਿ ਮੈਨੂੰ ਇਹਨਾਂ ਤੋਂ ਬਸ ਇਨਸਾਫ ਦਿਵਾਇਆ ਜਾਵੇ, ਕਿਉਂਕਿ ਮੈਂ ਬਹੁਤ ਪਰੇਸ਼ਾਨ ਆ ਜੀ। ਮੈਂ ਆਪਣੀ ਜ਼ਿੰਦਗੀ ਤੋਂ ਵੀ ਪਰੇਸ਼ਾਨ ਆ ਔਰ ਆਪਣੇ ਘਰ ਦੇ ਮੇਰੇ ਬਹੁਤ ਮੇਰੇ ਤੋਂ ਦੁਖੀ ਨੇ, ਕਿਉਂਕਿ ਮੈਂ ਉਹਨਾਂ ਦੀ ਜਿਹੜੀ ਜ਼ਮੀਨ ਸੀ ਸਾਰੀ ਵੇਚ ਕੇ ਇਹਨਾਂ ਨੂੰ ਲਾ ਚੁੱਕਿਆ ਜੀ। ਇਹ ਹੁਣ ਫੋਨ ਵੀ ਚੱਕਦੇ ਨਹੀਂ ਔਰ ਮੇਰੇ ਤੋਂ ਸਾਰਾ ਕੁਝ ਲੁੱਟ ਕੇ ਮੇਰਾ ਸਾਰਾ ਕੁਝ ਲੈ ਗਏ ਜੀ। ਇਹ ਮੇਰੇ ਪੱਲੇ ਥੱਲੇ ਕੁਝ ਨਹੀਂ ਰਿਹਾ ਜੀ। ਹੁਣ ਮੈਂ ਕਿਸੇ ਦੇ ਨੌਕਰੀ ਕਰਦਾਗਾ ਔਰ ਕੰਮ ਤੇ ਜਾਣਾ, ਸ਼ਾਮ ਨੂੰ ਘਰੇ ਆਉਣਾ, ਔਰ ਕਈ ਵਾਰੀ ਤਾਂ ਦਿਮਾਗ ਇਹੋ ਜਿਹਾ ਖਰਾਬ ਹੁੰਦਾ ਵੀ ਆਪਣੀ ਜਾਨ ਵੀ ਖਤਮ ਕਰਨ ਨੂੰ ਜੀ ਕਰਦਾ ਹੁੰਦਾ ਗਾ ਜੀ। ਮੈਂ ਇਹੀ ਮੰਗ ਕਰਦਾ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ ਜੀ ਇਹਨਾਂ ਤੋਂ।
ਕਨੇਡਾ ਸਰਕਾਰ ਨੂੰ ਵੀ ਕੁਝ ਕਹਿਣਾ ਚਾਹੁੰਦੇ ਹੋ?
ਕਨੇਡਾ ਸਰਕਾਰ ਨੂੰ ਮੈਂ ਇਹੀ ਸਰਕਾਰ ਨੂੰ ਇਹੀ ਬੇਨਤੀ ਕਰਦਾ ਵੀ ਜੋ ਲੋਕ ਨੇ, ਜਿਵੇਂ ਜਿੱਦਾਂ ਹੀ ਇਹ ਮੈਨੂੰ ਪਤਾ ਗਾ ਵੀ ਇਹ ਮਾਨ ਟਰੈਵਲ ਵਾਲਿਆਂ ਦੇ ਜੌਬ ਕਰਦੇ ਨੇ, ਮੇਰੇ ਘਰ ਵਾਲੀ ਹੈ ਜੋ ਮਾਨ ਟਰੈਵਲ ਵਾਲਿਆਂ ਦੇ ਜੌਬ ਕਰਦੇ ਨੇ, ਉਹਨਾਂ ਨੂੰ ਉੱਥੇ ਰਾਣੀ ਨਾਂ ਦੇ ਨਾਲ ਵੀ ਜਾਣਿਆ ਜਾਂਦਾ ਗਾ, ਨਾਂ ਉਹਨਾਂ ਦਾ ਸਰੋਜ ਅਖਤਰ ਔਰ ਰਾਣੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਮੈਂ ਮਾਨ ਸਾਹਿਬ ਨੂੰ ਵੀ ਇਹੀ ਕਹਿਣਾ ਗਾ, ਸਰਕਾਰ ਨੂੰ ਵੀ ਇਹੀ ਬੇਨਤੀ ਕਰਨਾ ਵੀ ਇਹੋ ਜਿਹੇ ਲੋਕਾਂ ਨੂੰ ਇੱਥੋਂ ਕੱਢਿਆ ਜਾਵੇ, ਜੋ ਕਿ ਇੱਥੇ ਇੰਡੀਆ ਦੇ ਵਿੱਚ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲਾਂ ਦੇ ਵਿੱਚ ਫਸਾ ਕੇ ਇਹਨਾਂ ਨੂੰ ਗੁੰਮਰਾਹ ਕਰਕੇ ਬਾਹਰ ਜਾ ਕੇ ਮੁੱਕਰ ਜਾਂਦੇ ਨੇ, ਪੈਸੇ ਖਾ ਲੈਂਦੇ ਨੇ, ਉਸ ਤੋਂ ਬਾਅਦ ਫੋਨ ਚੱਕਣੋਂ ਵੀ ਬੰਦ ਹੋ ਜਾਂਦੇ ਨੇ। ਇਹਨਾਂ ਤੇ ਜਲਦੀ ਤੋਂ ਜਲਦੀ ਕੋਈ ਐਕਸ਼ਨ ਲਿਆ ਜਾਵੇ, ਨਹੀਂ ਤਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਜੀ। ਮੈਂ ਇਹੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਕਨੇਡਾ ਸਰਕਾਰ ਨੂੰ ਵੀ ਇਹੀ ਬੇਨਤੀ ਕਰਨਾ ਚਾਹੁੰਦਾ ਗਾ ਜੀ।